ਭਾਈ ਸਾਹਿਬ ਦੀਆਂ ਕੁਝ ਪੌੜੀਆਂ ਚੇਤੇ ਆ ਜਾਂਦੀਆਂ ਨੇ ਭਾਈ ਗੁਰਦਾਸ ਦੀਆਂ ਅੱਜ ਤੋਂ ਗਾਲਬਨ 40 ਸਾਲ ਜਦ ਪਹਿਲੇ ਮੈਂ ਪੜਿਆ 40 45 ਸਾਲ ਪਹਿਲੇ ਉਸ ਦਿਨ ਤੇ ਮੈਂ ਹੈਰਾਨ ਹੋਇਆ ਸੀ ਮੇਰੀ ਸ਼ਰਧਾ ਨੂੰ ਕੁਛ ਠੇਸ ਵੀ ਲੱਗੀ ਮੈਂ ਕਹਿੰਦਾ ਨੋਤੇ ਕਹਿੰਦੇ ਨੇ ਪਾਈ ਗੁਰਦਾਸ ਦੀ ਬਾਣੀ ਕੁੰਜੀ ਸ਼ਬਦਾਂ ਨੂੰ ਖੋਲਦੀ ਹੈ। ਇਹ ਗੁਰੂ ਘਰ ਦੇ ਬੇਸ ਬਿਆਸ ਨੇ ਇਹ ਕਹਿੰਦੇ ਕੀ ਕਹਿਣਾ। ਕਿਹੜੀ ਗੱਲ ਤੇ ਸ਼ਰਦਾ ਟੁੱਟੀ। ਕਈ ਪੌੜੀਆਂ ਉਹਨਾਂ ਨੇ ਲਿਖਿਆ ਨੇ ਲੈਲਾ ਮਜਨੋ ਦੀ ਉਪਮਾ। ਸੋਨੀ ਮਹਿਵਾਲ ਦੀ ਮਹਿਮਾ। ਸਸੀ ਪੁੰਨੋ ਹੀਰ ਰਾਂਝੇ ਦੀ ਮਹਿਮਾ। ਹੈਰਾਨਗੀ ਹੋਈ ਮੈਨੂੰ। ਚਲੋ ਕੋਈ ਆਮ ਸ਼ਾਇਰ ਲਿਖਦਾ ਹੈ। ਕੋਈ ਆਮ ਕਵੀ ਲਿਖਦਾ ਹੈ ਇਹ ਤੇ ਬਾਏ ਗੁਰਦਾਸ ਨੇ ਲਿਖਿਆ ਸੁਣ ਲੈਲਾ ਮਜਨੋ ਆਸ਼ਕੀ ਚੌ ਚੱਕੀ ਜਾਂਦੀ ਮਹੀਵਾਰ ਨੂੰ ਸੌਣੀ ਨੈ ਤਰਦੀ ਰਹਤੀ ਸਸੀ ਪੁੰਨੂ ਦੋਸਤੀ ਉਹ ਜਾਤ ਕੋ ਜਾਂਦੀ ਪਹਿਲੀ ਦਫਾ ਜਦ ਮੈਂ ਪੜਿਆ ਯਕੀਨ ਜਾਣੋ ਭਾਵੇਂ ਮੈਂ ਕੱਲ੍ਹ ਹੀ ਬੈਠਾ ਸੀ ਲੇਕਿਨ ਪੜਨ ਲੱਗਿਆ ਵੀ ਮੈਨੂੰ ਸ਼ਰਮ ਆਵੇ ਪੇ ਹਰ ਲੋਗੇ ਨਾ ਵੱਡਾ ਦਾਰਸ਼ਨਿਕ ਕਹਿੰਦਾ ਕੀ ਪਿਆ ਨਾ ਵੱਡਾ ਸੰਤ ਜਿਹਦੇ ਦਿਨ ਦਿਮਾਗ ਦੇ ਕਪੜੇ ਖੁਲੇ ਨੇ ਦਲੀਲਾਂ ਜਿਸ ਦੀਆਂ ਦਾਸੀਆਂ ਨੇ ਪਰਮਾਨ ਜੋ ਢੇਰ ਲਾ ਦਿੰਦੇ ਨੇ ਐਸੇ ਮਹਾਨ ਗੈਨੀ ਕਹਿ ਕੀ ਰਹੇ ਨੇ ਲੈਲਾ ਦੀ ਉਪਮਾ ਪੈ ਕਰਦੇ ਨੇ ਮਜਨੂ ਦੀ ਉਪਮਾ ਪੈ ਕਰਦੇ ਸਸੀ ਦੀ ਮਹਿਮਾ ਪੈ ਗਾਉਂਦੇ ਨੇ ਪੁੰਨੋ ਦੀ ਮਹਿਮਾ ਪੈ ਗਾਉਂਦੇ ਨੇ हीर ਦੀ ਉਪਮਾ ਤੇ ਕਰਦੇ ਨੇ ਰਾਜੇ ਦੀ ਉਪਮਾ ਤੇ ਕਰਦੇ ਨੇ ਮਹੀਵਾਲ ਦੇ ਗੀਤ ਗਾਰੇ ਨੇ ਸੋਨੀ ਦੇ ਗੀਤ ਗਾਰੇ ਇੱਕ ਜਗ੍ਹਾ ਨਹੀਂ ਕਈ ਜਗ੍ਹਾ ਦੂਸਰੀ ਪੌੜੀ ਦੀ ਵੀ ਇੱਕ ਦੋ ਪੰਕਤੀਆਂ ਤੁਹਾਡੇ ਸਾਹਮਣੇ ਰੱਖਾਂ ਲੈਲਾ ਦੇ ਦਰਗਾ ਦਾ ਕੁੱਤਾ ਮਜਨੂ ਦੇਖ ਲਵਾਣਾ ਇੱਕ ਕੁੱਤੇ ਨੂੰ ਚੁੱਕ ਕੇ ਮਜਨੂ ਨੇ سینੇ ਨਾਲ ਲਾ ਲਿਆ ਤੇ ਪਿਆਰ ਕਰੀ ਜਾਏ ਕੋਈ ਕੁੱਤਾ ਬਹੁਤ ਖੂਬਸੂਰਤ ਵੀ ਨਹੀਂ ਸੀ ਤੇ ਕਮਜ਼ੋਰ ਬੜਾ ਸੀ ਤੇ ਜ਼ਖਮੀ ਵੀ ਸੀ ਇੱਕ ਸੂਫੀ ਸੰਤ ਨੇ ਵੀ ਲਿਖਿਆ ਉਹ ਕਹਿੰਦਾ ਹੈ ਬੈ ਸਗੇ ਬੋ سیدਾ ਮਜਨੂ ਹਲਕੇ ਗੋਇਦ ਈਚੇ ਸੋੜ ਐ ਬੋ سیدਾ ਕੁੱਤਾ ਐ ਇਹ ਬਿਮਾਰ ਕੁੱਤਾ ਐ ਜ਼ਖਮੀ ਕੁੱਤਾ ਐ ਕਮਜ਼ੋਰ ਕੁੱਤਾ ਇਨੋ ਝੁਖ ਕੇ ਪਿਆਰ ਕਰਦਾ ਸਿਰਫ ਪਿਆਰ ਨਹੀਂ ਕਰਦਾ ਫਿਰ ਕੁੱਤੇ ਦੇ ਪੈਰੀ ਪੈਂਦਾ ਭਾਈ ਗੁਰਦਾਸ ਵੀ ਲਿਖਦਾ ਕੁੱਤੇ ਦੇ ਪੈਰੀ ਪੈਂਦਾ ਕੁੱਤੇ ਦੇ ਪੈਰਾਂ ਤੇ ਆਪਣਾ ਸਿਰ ਰੱਖਦਾ ਅਜੀਬੋ ਗਰੀਬ ਗੱਲ ਭਾਈ ਗੁਰਦਾਸ ਜੀ ਸਾਫ਼ ਲਿਖਦੇ ਨੇ ਕੁੱਤੇ ਦੀ ਪਹਿਰੀ ਪਵੇ ਪਹਿਰੀ ਪੈਂਦਾ ਕਿ ਸੂਫੀ ਵੀ ਲਿਖ ਰਿਹਾ ਪੈਸ ਗੇ ਬਹੁ ਸੀਦਾ ਮਦਨੋਂ ਪਹਿ ਪਹਿ ਪੈ ਸਗੇ ਬੋ ਸਈਦੈ ਮਜਨੋ ਖਲਕੇ ਗੋਇਦ ਇੰਚੇ ਸੋ ਦੁਨੀਆ ਕਹਿਣ ਲਗੀ ਮਜਨੋ ਇਹ ਕੀ ਕਰ ਰਹੇ ਹੈ ਠੀਕ ਹੈ ਇਤਨਾ ਤੇ ਪਾਗਲ ਨਾ ਹੋ ਕੁੱਤੇ ਦੀ ਪੈਰੀ ਪੈਂਦਾ ਔਰ ਕੁੱਤਾ ਵੀ ਕਮਜ਼ੋਰ ਬਿਮਾਰ ਤੇ ਜ਼ਖਮੀ ਉਹਨੂੰ ਸੀਨੇ ਨਾਲ ਲੰਨਾ ਪਤਾ ਹੈ ਮਜਨੂ ਨੇ ਕੀ ਜਵਾਬ ਦਿੱਤਾ ਪੈਸ ਗਏ ਬੋ ਸੀਦਾ ਮਜਨੂ ਖਲਕੇ ਗੋਇਦ ਇੰਚੇ ਸੂਦ ਇਸਗੇਦਰ ਕੁਏ ਲੈਲਾ ਗਾਹੇ ਗਾਹੇ ਰਫਤਾਬੂ ਇਹ ਉਹ ਪੁੱਤ ਹੈ ਜੋ ਕਦੀ ਕਦੀ ਲੈਲਾ ਦੇ ਘਰੋਂ ਹੋ ਆਉਂਦਾ ਹੈ ਇਹਦੇ ਕਦਮ ਲੈਲਾ ਦੇ ਘਰ ਤੱਕ ਪਹੁੰਚਦੇ ਨੇ ਮੇਰੇ ਕਦਮ ਨਹੀਂ ਪਹੁੰਚਦੇ ਮੈਂ ਤੇ ਉਹਨਾਂ ਕਦਮਾਂ ਤੋਂ ਵੀ ਸਦਕੇ ਜਾਨਣਾ ਜਿਹੜੇ ਕਦਮ ਲੈਲਾ ਦੇ ਘਰ ਤੱਕ ਪਹੁੰਚਾਂ ਚੁونکہ ਲੈਲਾ ਨਾਲ ਪਿਆਰ ਹੈ ਤੋ ਲੈਲਾ ਦੀ ਹਰ ਚੀਜ਼ ਨਾਲ ਪਿਆਰ ਹੈ ਜਿਸ ਦਿਨ ਰੱਬ ਨਾਲ ਪਿਆਰ ਹੋ ਜਾਏਗਾ ਯਕੀਨ ਜਾਨੋ ਜੋ ਰੱਬ ਤੱਕ ਪਹੁੰਚੇ ਨੇ ਉਹ ਵੀ ਪਿਆਰੇ ਲੱਗਦੇ ਬੋਲੇ ਸੋਨਿਆ ਉਹ ਵੀ ਚੰਗੇ ਲੱਗਦੇ ਅਵੇਂ ਨਹੀਂ ਚਰਣਾ ਦੀ ਦੂਰ ਤੋਂ ਸਤਿਗੁਰੂ ਸਦਕੇ ਪਹੁੰਚ ਜਾਂਦੇ ਨੇ ਤੂੰ ਉੰਜ ਹੀ ਚੰਗਾ ਲੱਗਦਾ ਹੈ ਦੂਰ ਕਿਉਂ ਜਾਓ ਭਾਈ ਨੰਦ ਲਾਲ ਨੇ ਵੀ ਜ਼ਿਕਰ ਕੀਤਾ ਹੈ ਤੇ ਨੰਦ ਲਾਲ ਨੂੰ ਤੁਸੀਂ ਬਹੁਤ ਪੜਿਆ ਹੈ ਤੇ ਜਾਣੇ ਇੱਕ ਮਹਾਨ ਸ਼ਾਇਰ ਜਿਸ ਨੇ ਲੈਲਾ ਮਜਨੂ ਦਾ ਕਿੱਸਾ ਲਿਖਿਆ ਸੀ ਤੇ ਭਾਈ ਨੰਦ ਲਾਲ ਕੋਲ ਆ ਗਏ ਫਿਰ ਭਾਈ ਸਾਹਿਬ ਨੂੰ ਕਹਿਣ ਲਗਾ ਇਹ ਮੈਂ ਕਿਤਾਬ ਲਿਖੀ ਹੈ ਔਰ ਮੇਰੇ 10 ਸਾਲ ਲੱਗੇ ਨੇ ਨਜ਼ਮ ਦੇ ਚ ਲਿਖੀਏ ਸ਼ਾਇਰਾਨਾ ਅੰਦਾਜ਼ ਦੇ ਚ ਲਿਖੀਏ ਕੌਣ ਸੀ ਮਜਨੂ ਕੌਣ ਸੀ ਲੈਲਾ ਸਿਰਫ ਤੁਹਾਨੂੰ ਇੱਕ ਇੱਕ ਨਜ਼ਮ ਸੁਣਾਣੀ ਹੈ ਭਾਈ ਨੰਦ ਲਾਲ ਨੂੰ ਕਿਉਂ ਸੁਣਾਉਣ ਵਾਸਤੇ ਆ ਗਿਆ ਕਿਉਂਕਿ ਨੰਦ ਲਾਲ ਸ਼ਾਇਰ ਨੇ ਆਪ ਦੀ ਗਿਆਤਲੀ ਅਰਸ ਕਰਾਂ ਇਕ ਸ਼ਾਇਰ ਦੀ ਸ਼ਾਇਰੀ ਕਿੰਨੀ ਮਹਾਨ ਹੋਵੇ ਲੋਕੀ ਸਾਰੇ ਸਿਰ ਹਲਾ ਰਹੇ ਨੇ ਤੇ ਰਸ ਆ ਰਿਹਾ ਪਰ ਰੂਹਾਨੀ ਖੁਸ਼ੀ ਸ਼ਾਇਰ ਨੂੰ ਉਦੋਂ ਮਿਲਦੀ ਹੈ ਜਦ ਉਸ ਦੀ ਨਜ਼ਮ ਤੇ ਕੋਈ ਸ਼ਾਇਰ ਸਿਰ ਹਿਲਾਣ ਲੱਗੇ ਕੋਈ ਕਵੀ ਦਾਦ ਦੇਵੇ ਸੰਗੀਤਕਾਰ ਨੇ ਸੰਗੀਤ ਦੀ ਧੁਨ ਛੇੜੀਏ ਬੜਾ ਰਸ ਆ ਰਿਹਾ ਹੈ ਲੋਕਾਂ ਦੇ ਸਿਰ ਹਿਲ ਰਹੇ ਨੇ ਪਰ ਰੂਹਾਨੀ ਖੁਸ਼ੀ ਸੰਗੀਤਕਾਰ ਨੂੰ ਉਦੋਂ ਮਿਲਦੀ ਹੈ ਜਦ ਕੋ ਚੋਟੀ ਦਾ ਕੋਈ ਸੰਗੀਤਕਾਰ ਉਹਦੀ ਧੁਨ ਨੂੰ ਦਾਦ ਦੇਵੇ ਉਹਦੀ ਬੰਦਿਸ਼ ਨੂੰ ਦਾਦ ਦੇਵੇ ਠੀਕ ਹੈ ਬਾਕੀਆਂ ਨੂੰ ਤੇ ਸੁਆਦ ਆ ਰਿਹਾ ਹੈ ਪਰ ਇੱਕ ਜਾਣਕਾਰ ਜੋ ਸਮਝਣ ਵਾਲਾ ਹੈ ਉਹ ਦਾਦ ਦੇਂਦਾ ਸੱਚੀ ਖੁਸ਼ੀ ਮਿਲਦੀ ਹੈ ਫਿਰ ਸ਼ਾਇਰ ਨੂੰ ਇਹ ਨੰਦ ਲਾਲ ਕੋਲੇ ਸਵਾਸਤੇ ਆਇਆ ਹੈ ਨੰਦ ਲਾਲ ਕੀ ਕਹਿੰਦਾ ਹੈ ਦਾਦ ਦਿੰਦਾ ਹੈ ਕਿ ਨਹੀਂ ਇਹ ਮੇਰੀ ਲਿਖਤ ਨੂੰ ਵਡਿਆਈ ਦਿੰਦਾ ਹੈ ਕਿ ਨਹੀਂ ਦਾਦ ਦਿੰਦਾ ਹੈ ਕਿ ਨਹੀਂ ਚੰਗਾ ਆਖਦਾ ਹੈ ਕਿ ਨਹੀਂ ਮਜਨੂ ਦੇ ਸੰਬੰਧ ਵਿੱਚ ਅਨੇਕ ਨਜ਼ਮ ਭਾਈ ਸਾਹਿਬ ਨੂੰ ਸੁਣਾਈ ਭਾਈ ਸਾਹਿਬ ਬਿਸਮਾਦ ਹੋ ਗਏ ਅਗਮੇ ਦੁਨੀਆ ਚ ਖੋ ਗਏ ਇੱਕ ਨਜ਼ਮ ਸੁਣ ਕੇ ਔਰ ਨੇਤਰ ਸੱਜਲ ਹੋ ਗਏ ਸ਼ਾਇਰ ਵੀ ਬੜਾ ਹੈਰਾਨ ਹੁਣ ਸ਼ਾਇਰ ਕਹਿਣ ਲੱਗਾ ਮਜਨੂ ਦੇ ਸੰਬੰਧ ਵਿੱਚ ਮੈਂ ਤੁਹਾਨੂੰ ਇੱਕ ਨਜ਼ਮ ਸੁਣਾ ਦਿੰਦੇ ਹੁਣ ਮੈਂ ਸਿਰਫ ਇੱਕੋ ਹੀ ਨਜ਼ਮ ਲੈਨਾ ਦੇ ਸੰਬੰਧ ਵਿੱਚ ਤੁਹਾਨੂੰ ਸੁਣਾਣੀ ਕੰਨ ਚਾਵਲ ਦਾ ਇੱਕ ਦਾਣਾ ਦੇਖ ਕੇ ਹੀ ਪਤਾ ਚੱਲ ਜਾਂਦਾ ਹੈ ਦੇਖੀ ਚਾਵਲ ਗੱਲੇ ਨੇ ਕਿ ਨਹੀਂ ਪੱਕੇ ਨੇ ਕਿ ਨਹੀਂ ਸਾਰੇ ਥੋੜੀ ਦੇਖੀ ਦੇਣ ਇੱਕੋ ਹੀ ਦਾਣਾ ਸਿਆਣਾ ਸ਼ਾਇਰ ਸੀ ਉਹਨੇ ਵੀ ਪਹਿਲੇ ਕਹਿ ਦਿੱਤਾ ਤੁਹਾਡਾ ਵਕਤ ਨਹੀਂ ਜ਼ਾਇਆ ਕਰਨਾ ਭਾਈ ਸਾਹਿਬ ਇੱਕ ਇੱਕ ਨਜ਼ਮ ਸੁਣਾ ਦੇ ਇੱਕ ਨਜ਼ਮ ਸੁਨੇ ਮਜਨੂ ਦੇ ਸੰਬੰਧ ਵਿੱਚ ਸੁਣਾਈ ਭਾਈ ਸਾਹਿਬ ਸਮਾਦੀ ਨਹੀਂ ਨਾ ਹੋ ਗਏ ਅਸ਼ਕਬਾਰ ਹੋ ਗਏ ਰੌਂਗ ਤੇ ਖੜੇ ਹੋ ਗਏ ਤੇ ਹੁਣ ਇਹ ਸ਼ਾਇਰ ਕਹਿੰਦਾ ਹੈ ਭਾਈ ਜੀ ਮੈਂ ਹੁਣ ਤੁਹਾਨੂੰ ਲੈਲਾ ਦੇ ਸੰਬੰਧ ਵਿੱਚ ਇੱਕ ਨਜ਼ਮ ਸੁਣਾਉਣ ਲੱਗਾ ਭਾਈ ਸਾਹਿਬ ਨੇ ਇੰਜ ਹੱਥ ਕੀਤਾ ਗਲਾ ਇਤਨਾ ਭਰਿਆ ਆਇਆ ਸੀ ਜ਼ਬਾਨ ਚੋਂ ਗੋਲ ਨਹੀਂ ਨਿਕਲਦੇ ਸੀ ਹੱਥ ਨਾਲ ਲੋਕਿਆ ਫਿਰ ਹਿੰਮਤ ਕੀਤੀ ਸੰਭਾਲਿਆ ਤੇ ਫਿਰ ਬੋਲੇ ਜੋ ਬੋਲੇ ਨੇ ਬੜੇ ਧਿਆਨ ਨਾਲ ਸੁਣਨਾ ਮਗੋ ਅਜ਼ਹਾਲੇ ਦੇਲੀ ਬਾਦਲੇ ਸ਼ੌਰਿਦਾਏ ਨੰਦ ਲਾਲ ਦੇ পাগল ਦਿਨੋਂ ਲੈਲਾ ਦਾ ਕਿੱਸਾ ਨਾ ਸੁਣਾ ਨਾ ਸੁਣਾ ਮਗੋ ਅਜ਼ਹਾਨ ਲੈ ਲਈ ਲੈਲਾ ਦਾ ਹਾਲ ਨਾ ਸੁਣਾ ਮਗੋ ਅਜ਼ਹਾਨ ਲੈ ਲਈ ਬਾਦਲੇ ਸ਼ੌਰੀ ਦਾ ਹੈ گویا ਕਿ ਸ਼ਰਾਏ ਕਿੱਸਾ ਹੈ ਮਜਨੂ ਮਰਾ دیਵਾਨਾ ਮਹਿਸਾਜ਼ ਤੂੰ ਮੈਨੂੰ ਮਜਨੂ ਦਾ ਕਿੱਸਾ ਸੁਣਾਇਆ ਮੈਂ ਆਪਣੇ ਹੋਸ਼ ਗਵਾ ਬੈਠਾ ਫਿਰ ਹੁਣ ਜੇ ਤੂੰ ਮੈਨੂੰ ਲੈਲਾ ਦਾ ਕਿੱਸਾ ਸੁਣਾਇਆ ਮੈਂ ਆਪਣੀ ਜਾਨ ਗਵਾ ਬੈਠਾ ਮੇਰੀ ਜਾਨ ਜਾਂਦੀ ਰਹੇ ਨਾ ਸੁਣ ਮੇਰੇ ਸੁਣਨ ਦੀ ਤਾਬ ਨਹੀਂ ਕਿੱਸਾ ਤੇ ਉਸਨੇ ਮਜਨੂ ਦਾ ਸੁਣਾਇਆ ਜੁੜ ਗਏ ਉਹ ਕਲਗੀ ਧਰ ਨਾਲ ਕਿੱਸਾ ਤੇ ਉਸਨੇ ਮਜਨੂ ਦਾ ਸੁਣਾਇਆ ਜੁੜ ਗਏ ਉਹ ਪਰਮਾਤਮਾ ਨਾਲ ਸਾਰਾ ਦਿਨ ਕੀਰਤਨ ਦੇ ਰਾਹੀ ਪਰਮਾਤਮਾ ਦੀ ਵੀ ਗੱਲ ਹੋਵੇ ਮਨ ਪਰਮਾਤਮਾ ਨਾਲ ਨਹੀਂ ਜੁੜਦਾ ਕੋਈ ਤੇ ਮਜਨੂ ਦੀ ਗੱਲ ਸੁਣ ਕੇ ਵੀ ਜੁੜ ਜਾਂਦਾ ਹੈ ਮਗੋ ਅਜ਼ ਹਾ ਲੈ ਲੈ ਲੇ ਨਾ ਸੁਣਾ ਮੈਂ ਨਹੀਂ ਸੁਣ ਸਕਿਆ ਨੰਦ ਲਾਲ ਦੇ ਪਾਗਲ ਦਿਲੋਂ ਲੈਲਾ ਦੀ ਗੱਲ ਨਾ ਸੁਣਾ ਮਗੋ ਅਜ਼ ਹਾ ਲੈ ਲੈ ਲੇ ਬਾਦਲੇ ਸ਼ੋਰੇ ਦਾ ਹੈ گویا ਕਿ ਸਰਾਈ ਕਿੱਸਾ ਹੈ ਮਜਨੂ ਮਰਾ دیਵਾਨਾ ਵੈਸਾ ਅਤੇ ਪਾਗਲ ਹੋ ਗਿਆ ਤੁਮੇ ਨੂੰ ਮਜਨੂ ਦਾ ਕਿੱਸਾ ਕੀ ਸੁਣਾਇਆ ਹੈ ਮੈਂ ਤੇ ਆਪਣੀ ਸਮਝ गवा ਬੈਠਾ ਸੁੱਧ ਮੇਨਾ ਸੋਦਰਈ ਮਤ ਮੇਨਾ ਮਤ ਮੈਂ ਤੇ ਆਪਣੀ ਸਮਝ गवा ਬੈਠਾ ਹੁਣ ਤੋਂ ਲੈਲਾ ਦਾ ਕਿੱਸਾ ਮੈਨੂੰ ਸੁਣਾਇਆ ਮੈਂ ਆਪਣੀ ਜਾਨ ਗਵਾ ਬੈਠੂਗਾ ਮੇਰੇ ਪ੍ਰਾਣ ਚਲੇ ਜਾਣਗੇ ਮੈਂ ਨਹੀਂ ਸੁਣ ਸਕਦਾ ਮੈਨੂੰ ਨਾ ਸੁਣ ਸਕਦਾ ਇਤਨਾ ਜਜ਼ਬਾਤੀ ਹੋ ਜਾਣਾ ਇਤਨਾ ਭਾਵਨਾ ਨਾਲ ਭਰ ਜਾਣਾ ਇਤਨਾ ਪ੍ਰਭੂ ਪਿਆਰ ਦੇ ਚਲੇਨ ਹੋ ਜਾਣਾ ਕਿੱਸਾ ਤੇ ਸਿਰ ਮਜਨੂ ਦਾ ਗੁਰੂ ਨਾਨਕ ਦੇ ਕਿੱਸੇ ਸੁਣਾਈਏ ਗੁਰੂ ਅਰਜਨ ਦੇਵ ਜੀ ਦੀਆਂ ਗੱਲਾਂ ਸੁਣਾਈਏ ਗੁਰੂ ਹਰ Rai ਸਾਹਿਬ ਦਾ ਇਤਿਹਾਸ ਸੁਣਾਈਏ ਗੁਰੂ ਗੋਬਿੰਦ ਸਿੰਘ ਜੀ ਦੀ ਮਹਿਮਾ ਸੁਣਾਈਏ ਫਿਰ ਵੀ ਮਨ ਗੁਰੂ ਨਾਲ ਨਾ ਜੁੜੇ ਉਖੜਿਆ ਉਖੜਿਆ ਬੈਠਾ ਰਹੇ ਤੂੰ ਉੰਜ ਹੀ ਮੈਨੂੰ ਚੰਗਾ ਲੱਗਦਾ ਹੈ ਗੁਰੂ ਤੇਰੇ ਕੋਲ ਕੁਝ ਵੀ ਨਹੀਂ ਚਾਹੀਦਾ ਤੇਰੇ ਕੋਲ ਬੈਠਣਾ ਹੀ ਚੰਗਾ ਲੱਗਦਾ ਤੈਨੂੰ ਸੁਣਨਾ ਹੀ ਚੰਗਾ ਲੱਗਦਾ ਤੇਰਾ ਹੋਣਾ ਹੀ ਕਾਫੀ ਇਸ ਅਵਸਥਾ ਚ ਮਨੁੱਖ ਦੇ ਅੰਦਰੋਂ ਮਨੁੱਖਤਾ ਦਾ ਜਨਮ ਹੁੰਦਾ ਹੈ ਇਨਸਾਨੀਅਤ ਦਾ ਜਨਮ ਐ ਗੁਰੂ ਅਸੀਂ ਫਿਦਾ ਜਾਂਦੇ ਆ ਤੇਰੇ ਤੇ ਕੁਰਬਾਨ ਜਾਂਦੇ ਆ ਸਦਕੇ ਜਾਂਦੇ ਆ ਦੇਖਣਾ ਚਾਹਿਆ ਸੀ ਇੱਕ ਦਿਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਹਨਾਂ ਦਾ ਮੇਰੇ ਨਾਲ ਪਸ਼ੂਆਂ ਵਾਲਾ ਸੰਬੰਧ ਹੈ ਕਿ ਮਨੁੱਖਾਂ ਵਾਲਾ ਦੇਖਣਾ ਚਾਹਿਆ ਸੀ ਵਿਸਾਖੀ ਦੇ ਦਿਨ ਨੰਗੀ ਤਲਵਾਰ ਹੌਨ ਨਾਲ ਭਰੀ ਹੋਈ ਭਰੇ ਇਕੱਠੇ ਚ ਕਹਿੰਦੇ ਨੇ ਸਿਰ ਚਾਹੀਦਾ ਸਿਰ ਪ੍ਰੇਮ ਦੇ ਇਤੇ ਸਦਕੇ ਹੋਣਾ ਆਉਂਦਾ ਹੈ ਕੁਰਬਾਨ ਹੋਣਾ ਆਉਂਦਾ ਹੈ ਦੇਣਾ ਆਉਂਦਾ ਹੈ ਇਤਿਹਾਸ ਕਹਿੰਦਾ ਹੈ ਅੱਧੇ ਬੰਦੇ ਭਜ ਗਏ ਅੱਧੇ ਚੋਂ ਅੱਧੇ ਮਾਤਾ ਜੀ ਕੋਲ ਚਲੇ ਗਏ ਕਹਿਣ ਲੱਗੇ ਪਤਾ ਨਹੀਂ ਸਤਗੁਰਾਂ ਨੂੰ ਕੀ ਹੋ ਗਿਆ ਕਹਿੰਦੇ ਨੇ ਸਿਰ ਚਾਹੀਦਾ ਸੀ ਕੋਈ ਬੱਕਰੇ ਆਣ ਤਲਵਾਰ ਲੈ ਕੇ ਖੜੇ ਨੇ ਉਹਨਾਂ ਦੀ ਅੱਖਾਂ ਹੀ ਦੱਸਦੀਆਂ ਪਈਆਂ ਨੇ ਕੱਟ ਦੇਣਗੇ ਇਕ ਚੌਥਾਈ ਜਿਹੜੇ ਬੈਠੇ ਸਨ ਉਹਨਾਂ ਚ ਵੀ ਬਹੁਤੇ ਸਹਮੇ ਹੋਏ ਪਰ ਲਾਹੌਰ ਦੇ ਭਾਈ ਦਇਆਰਾਮ ਖੜੇ ਹੋਏ ਹੱਥ ਜੋੜ ਕੇ ਕਹਿਣ ਲੱਗੇ ਮੇਰੇ ਪਾਤਸ਼ਾ ਜਿਸ ਦਿਨ ਇਹ ਸਿਰ ਤੁਹਾਡੇ ਕਦਮਾਂ ਤੇ ਰੱਖਿਆ ਸੀ ਇਹ ਤੇ ਮੈਂ ਉਦੋਂ ਹੀ ਤੁਹਾਨੂੰ ਦੇ ਦਿੱਤਾ ਸੀ ਆਪਣਾ ਹੈ ਹੀ ਨਹੀਂ ਮੰਗਦੇ ਕਿਉਂ ਇਹ ਤੇ ਹੈ ਹੀ ਤੁਹਾਡਾ ਐਨਾ ਇਸ ਮਨੁੱਖ ਦੇ ਅੰਦਰ ਸੱਚੀ ਮਨੁੱਖਤਾ ਸੀ ਇਨਸਾਨੀਅਤ ਇਥੋਂ ਗੁਰੂ ਸਦਕੇ ਜਾਂਦੇ ਆ ਕੁਰਬਾਨ ਜਾਂਦੇ ਆ ਫਿਦਾ ਜਾਂਦੇ ਆ ਲੋਭ ਦੇ ਇਤੇ ਕੁਝ ਲੈਣਾ ਹੁੰਦਾ ਆਪਣੇ ਲੋਭ ਕੋ ਕੀ ਨਾਵੇ ਤੂੰ ਚੰਗਾ ਲੱਗਦਾ ਕੋਈ ਟੁੱਕਰ ਪਾ ਦੇ ਤੂੰ ਚੰਗਾ ਲੱਗਦਾ ਕੋਈ ਕੰਮ ਸਿਰੇ ਛਾੜ ਦੇਗਾ ਨਾ ਛਾੜਿਆ ਤੇ ਫਿਰ ਕੁਝ ਵੀ ਨਹੀਂ ਤੇਰਾ ਧਰ ਵੀ ਛੋੜ ਦੇ ਆ ਤੇਰਾ ਘਰ ਵੀ ਛੋੜ ਦੇ ਉੰਜ ਹੀ ਚੰਗਾ ਲੱਗਦਾ ਹੈ ਤੇਰਾ ਹੋਣਾ ਉੰਜ ਹੀ ਕਾਫੀ ਹੈ ਇੱਥੇ ਮਨੁੱਖ ਦੇ ਅੰਦਰ ਮਨੁੱਖਤਾ ਦਾ ਜਨਮ ਹੁੰਦਾ ਹੈ ਇਨਸਾਨ ਦੇ ਅੰਦਰ ਇਨਸਾਨੀਅਤ ਦਾ ਜਨਮ ਆਉਂਦਾ ਹੈ ਮੈਂ ਫਿਰ ਦौराਵਾ ਮਨੁੱਖ ਪਸ਼ੂ ਦੀ ਤਰ੍ਹਾਂ ਜੀ ਸਕਦਾ ਹੈ ਮਨੁੱਖ ਮਨੁੱਖ ਦੀ ਤਰ੍ਹਾਂ ਜੀ ਸਕਦਾ ਹੈ ਮਨੁੱਖ ਦੇਵਤੇ ਦੀ ਤਰ੍ਹਾਂ ਜੀ ਸਕਦਾ ਹੈ ਮਨੁੱਖ ਰੱਬ ਦੀ ਤਰ੍ਹਾਂ ਜੀ ਸਕਦਾ ਹੈ ਪਰਮਾਤਮਾ ਦੀ ਤਰ੍ਹਾਂ ਜੀ ਸਕਦਾ ਹੈ ਪ੍ਰੇਮ ਦੇ ਵਿੱਚ ਬਰਾਬਰੀ ਆਉਂਦੀ ਹੈ ਮਾਨਵਤਾ ਦੇ ਵਿੱਚ ਬਰਾਬਰੀ ਆਉਂਦੀ ਹੈ ਜਦ ਸੇ ਤੁਸੀਂ ਸੁਣਦੇ ਹਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਦ ਪੰਜਾਂ ਨੂੰ ਅੰਮ੍ਰਿਤ ਪਾਨ ਕਰਾਇਆ ਤਾਂ ਖਿਆਲ ਆਇਆ ਮੈਂ ਅੰਮ੍ਰਿਤ ਦੇਣ ਵਾਲਾ ਇਹ ਲੈਣ ਵਾਲੇ ਦੇਣ ਦੇ ਨਾਤੇ ਮੈਂ ਦਾਤਾ ਲੈਣ ਦੇ ਨਾਤੇ ਭਿਖਾਰੀ ਮੈਂ ਦੇਣ ਵਾਲਾ ਇਹ ਲੈਣ ਵਾਲੇ ਦੇਣ ਦੇ ਨਾਤੇ ਮੈਂ ਗੁਰੂ ਲੈਣ ਦੇ ਨਾਤੇ ਸਿੱਖ ਇਹ ਸਿਸ਼ ਪੀਤੇ ਫਿਰ ਬਰਾਬਰੀ ਨਹੀਂ ਇੱਕ ਬਿਕਾਰੀ ਇੱਕ ਦਾਤਾ ਇੱਕ ਸਿੱਖ ਤੇ ਇੱਕ ਗੁਰੂ ਜਿਸ ਦੇ ਰੋਮ ਰੋਮ ਵਿੱਚ ਅੰਮ੍ਰਿਤ ਹੈ ਜਿਹਦੀ ਦ੍ਰਿਸ਼ਟੀ ਵਿੱਚ ਅੰਮ੍ਰਿਤ ਹੈ ਜਿਹਦੇ ਬੋਲਾਂ ਵਿੱਚ ਅੰਮ੍ਰਿਤ ਹੈ ਜਿਹਦੇ ਹੱਥਾਂ ਵਿੱਚ ਅੰਮ੍ਰਿਤ ਹੈ ਜਿਹਦੇ ਕਦਮਾਂ 'ਚ ਵੀ ਅੰਮ੍ਰਿਤ ਹੈ ਜੋ ਚਲੇ ਇਸ ਜ਼ਮੀਨ ਦੇ ਜ਼ਰਿਆਂ ਨੂੰ ਵੀ ਪਵਿੱਤਰ ਕਰਕੇ ਰੱਖ ਦਿੰਦਾ ਕੋਈ ਨਾ ਪੰਝਾਂ ਦੇ ਅੱਗੇ ਹੱਥ ਜੋੜ ਕੇ ਮੰਗਦਾ ਜਿਵੇਂ ਤੁਸੀਂ ਛੱਕਿਆ ਹੁਣ ਮੈਨੂੰ ਵੀ ਛਕਾਓ ਮੈਨੂੰ ਵੀ ਅੰਮ੍ਰਿਤ ਪਾਨ ਕਰ ਕੋਈ ਲੋੜ ਨਹੀਂ ਸੀ ਮੈਂ ਫਿਰਦੌਰਾਮਾ ਜਿਹਦੇ ਬੋਲਾਂ 'ਚ ਅੰਮ੍ਰਿਤ ਹੈ ਜਿਹਦੀ ਦ੍ਰਿਸ਼ਟੀ 'ਚ ਅੰਮ੍ਰਿਤ ਹੈ ਜਿਹਦੇ ਹਰ ਕਰਮ ਵਿੱਚ ਅਮਰਤ ਦੀ ਧਾਰਾ ਹੈ ਉਹ ਕਿਉਂ ਮੰਗ ਰਿਹਾ ਹੈ ਬਰਾਬਰੀ ਹੋ ਜਾਏ ਬਰਾਬਰੀ ਹੋ ਜਾਏ ਤਾਂ ਹੀ ਦੂਜੇ ਭਾਈ ਗੁਰਦਾਸ ਨੇ ਕਹਿਣਾ ਪਿਆ ਜੋ ਗੁਰੂ ਸੀ ਉਹ ਸਿੱਖ ਬਣ ਗਿਆ ਔਰ ਜਿਹੜੇ ਸਿੱਖ ਸਨ ਉਹ ਗੁਰੂ ਬਣ ਗਏ ਨੇ ਬਰਾਬਰੀ ਹੋ ਗਈ ਹੈ ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰੂ ਚੇ ਇਤੇ ਕਮਾਲ ਹੋ ਗਿਆ ਇਥੋਂ ਸੱਚੀ ਇਨਸਾਨੀਅਤ ਦਾ ਜਨਮ ਹੁੰਦਾ ਹੈ ਮਨੁੱਖਤਾ ਦਾ ਜਨਮ ਫਿਰ ਹੋਰ ਤੀਜਾ ਸੰਬੰਧ ਐ ਗੁਰੂ ਤੂੰ ਕਿਤਨੀ ਬਰਾਬਰੀ ਦੇਵੇਂ ਫਿਰ ਵੀ ਤੂੰ ਮਹਾਨ ਹੈ ਉੱਚਾ ਐ ਪ੍ਰਭੂ ਤੂੰ ਕਿਤਨੀ ਬਰਾਬਰੀ ਦੇਵੇਂ ਪਰਮਾਤਮਾ ਤੂੰ ਮਹਾਨ ਹੈ ਸੀ ਤੇਰੇ ਸਾਹਮਣੇ ਕੁਝ ਵੀ ਨਹੀਂ ਕੁਝ ਵੀ ਨਹੀਂ ਇਹ ਫਿਰ ਸ਼ਰਧਾ ਦਾ ਸੰਬੰਧ ਹੈ ਪਹਿਲਾ ਸੰਬੰਧ ਲੋਭ ਦਾ ਸੰਬੰਧ ਪਸ਼ੂ ਦੂਜਾ ਸੰਬੰਧ પ્રેમ ਦਾ ਸੰਬੰਧ ਮਨੁੱਖ ਤੀਸਰਾ ਸੰਬੰਧ ਸ਼ਰਧਾ ਦਾ ਸੰਬੰਧ ਦੇਵਤੇ ਇਤੇ ਦੇਵਤਾ ਹੋ ਗਏ ਸ਼ਰਧਾ ਮਨੁੱਖ ਨੂੰ ਫਰਿਸ਼ਤਾ ਬਣਾ ਦਿੰਦੀ ਸ਼ਰਧਾ ਮਨੁੱਖ ਨੂੰ ਦੇਵਤਾ ਬਣਾ ਦਿੰਦੀ ਹੁਣੇ ਹੀ ਜਥੇਦਾਰ ਸਭ ਮੈਨੂੰ ਕਹਿ ਰਹੇ ਸੰ ਮੇ ਤੁਸੀ ਸੰਬੰਧ ਵਿੱਚ ਇੱਕ ਚਿੱਠੀ ਜ਼ਰੂਰ ਅਕਾਲ ਤਖਤ ਤੇ ਲਿਖਿਓ ਔਰ ਅੱਜ ਹੀ ਲਿਖ ਕੇ ਭੇਜਣਾ ਮੈਂ ਵਾਅਦਾ ਕੀਤਾ ਮੈਂ ਜਾ ਕੇ ਫਾਰਗ ਹੋ ਕੇ ਅੱਜ ਹੀ ਲਿਖ ਕੇ ਫਿਕਸ ਕਰਕੇ ਭੇਜਾਂਗਾ ਕੁਝ ਆਪਣੇ ਆਪ ਨੂੰ ਜੋ ਅਕਲ ਦੇ ਧਨੀ ਸਮਝਦੇ ਨੇ ਕਲਮ ਦੇ ਧਨੀ ਸਮਝਦੇ ਨੇ ਬੜਾ ਸਿਆਣਾ ਸਮਝਦੇ ਨੇ ਉਹਨਾਂ ਨੇ ਲੇਖ ਤੇ ਬੋਲ ਗੁਰੂ ਗ੍ਰੰਥ ਸਾਹਿਬ ਦੇ ਖਿਲਾਫ ਵੀ ਲਿਖੇ ਕੌਮ ਦੇ ਖਿਲਾਫ ਵੀ ਲਿਖੇ ਨੇ ਬਾਣੀ ਦੇ ਵੀ ਖਿਲਾਫ ਲਿਖੇ ਨੇ ਸਿੱਖ ਰੋ ਰੀਤ ਦੇ ਖਿਲਾਫ ਬੜੀ ਚਰਚਾ ਮੈਨੂੰ ਕਹਿਣ ਲੱਗੇ ਵਿਸ਼ਵ ਸਿੱਖ ਪ੍ਰਚਾਰਕ ਸੰਸਥਾ ਦੀ ਤਰਫੋਂ ਤੁਹਾਡੇ ਵਿਚਾਰ ਵੀ ਆਣੇ ਚਾਹੀਦੇ ਨੇ ਮਹਿਕਮੇ ਤੇ ਹਰ ਸਥਾਈ ਤੇ ਬੋਲਿਆ ਹਾਂ ਮੈਂ ਲਿਖਤੀ ਨਹੀਂ ਦਿੱਤੇ ਤੁਸੀਂ ਅੱਜ ਕਹਿਆ ਤਾਂ ਮੈਂ ਅੱਜ ਲਿਖਤੀ ਵੀ ਦੇ ਦੇਣਾ ਉਸ ਸ਼ਰਦਾ ਤੋਂ ਹੀਣ ਮਨੁੱਖ ਨੇ ਲਿਖਿਆ ਰੁਮਾਲਿਆਂ ਦੇ ਚ ਇੱਕ ਪੌਥੀ ਨੂੰ ਠੱਪ ਕੇ ਰੱਖ ਦੇਣਾ ਦਿਨ ਭਰ ਇਹ ਲਵਜ਼ ਹੈ ਅੱਗੇ ਜੋ ਨੇ ਇਹ ਜ਼ਬਾਨ ਕਹਿ ਨਹੀਂ ਸਕਦੀ ਉਹ ਜੋ ਆਪਣੇ ਆਪ ਨੂੰ ਸਿੱਖ ਕਹਿੰਦੇ ਵਿਦਵਾਨ ਕਹਿੰਦੇ ਅਮਰਦੀ ਦੇ ਤੇ ਵੀ ਤਰਕ ਕੀਤੀ ਹੈ ਕਥਾ ਕੀਰਤਨ ਤੇ ਵੀ ਤਰਕ ਕੀਤੀ ਹੈ ਔਰ ਪਤਾ ਨਹੀਂ ਫਿਰ ਕੀ ਹੋਣਾ ਚਾਹੀਦਾ ਸ਼ਾਇਦ ਇਹ ਚੰਨਨ ਗੁਰਦੁਆਰਿਆਂ ਨੂੰ ਕਲੱਬ ਹੀ ਬਣਾ ਦੇ। ਔਰ ਆਪਣੇ ਆਪ ਨੂੰ ਵਿਦਵਾਨ ਕਹਿੰਦੇ ਵਿਦਵਾਨ ਹੋਣ ਦਾ ਇੰਨਾ ਹੀ ਮਤਲਬ ਹੈ ਕਿ ਸ਼ਰਦਾ ਤੋਂ ਹੀਣਾ ਹੋਣਾ ਸ਼ਰਦਾ ਕੋਈ ਚੀਜ਼ ਨਹੀਂ। ਮੈਂ ਅਰਜ਼ ਕਰਾਂ ਇਸ ਤਰ੍ਹਾਂ ਦੇ ਬੰਦੇ ਤੇ ਮਨੁੱਖ ਵੀ ਨਹੀਂ ਨੇ ਬਿਲਕੁਲ ਪਸ਼ੂਆਂ ਦੇ ਤਲ ਜਿਹਰੇ। ਬਿਲਕੁਲ ਤਲ ਜਰੇ ਬਿਲਕੁਲ हे गुरु तू महान है तेरी गाथा में तो असि नहीं समझ सकदे तेरा पारवार असि नहीं पा सकदे तेरे राज नु असि नहीं समझ सकदे तेरी अहमियत नु ना असि तोल सकदे हां ना गिन सकदे हां ना नाप सकदे तू महान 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 है। ਜਿਤਨਾ ਉਹ ਪ੍ਰਮਾਤਮਾ ਨੂੰ ਗੁਰੂ ਨੂੰ ਮਹਾਨ ਆਖੀ ਜਾਂਦਾ ਹੈ ਉਤਨਾ ਉਹ ਆਪ ਮਹਾਨ ਹੋਈ ਜਾਂਦਾ ਹੈ ਇਹ ਇੱਕ ਖੂਬੀ ਕਿਸੇ ਮਨੁੱਖ ਨੂੰ ਵੱਡਾ ਵੱਡਾ ਆਖੋ ਮਨੁੱਖ ਛੋਟਾ ਹੀ ਬਣਿਆ ਰਹੇਗਾ ਪਰ ਪ੍ਰਮਾਤਮਾ ਨੂੰ ਵੱਡਾ ਆਖਣ ਵਾਲਾ ਛੋਟਾ ਨਹੀਂ ਰਹਿੰਦਾ ਵੱਡਾ ਹੋ ਜਾਂਦਾ ਇਹ ਵੀ ਮੈਸਰ